ਵਦਨ ਪੜੇ ਲਿਖੇ ਲੋਕ ਆ ਉਹੀ ਦੇਸ਼ ਤਰੱਕੀ ਕਰਦੇ ਆ ਉਸੇ ਲਗਾਤਾਰ ਪਿਛਲੇ ਲੰਮੇ ਸਮੇਂ ਤੋਂ ਜਿਹੜਾ ਇਹ ਮੈਡੀਕਲ ਕਾਲਜ ਦਾ ਸਾਡਾ 50 ਸਾਲ ਦਾ ਜਿਹੜਾ ਪਿਛਲਾ ਇਤਿਹਾਸ ਹੈ ਉਸ ਤੋਂ ਵੀ ਪਹਿਲਾਂ ਲਗਭਗ 70 ਦੇ ਦਹਾਕੇ 'ਚ ਇਹ ਮੈਡੀਕਲ ਕਾਲਜ ਪਟਨਾ ਸਾਹਿਬ ਦੇ ਵਿੱਚ ਗੁਰੂ ਗੋਬਿੰਦ ਸਿੰਘ ਸੁਸਾਇਟੀ ਵੱਲੋਂ ਚਲਾਇਆ ਜਾਂਦਾ ਸੀ ਪਰ ਉਹ ਸਮੇਂ ਉਹਨਾਂ ਤੋਂ ਜਿਹੜੀ ਸੁਸਾਇਟੀ ਤੋਂ ਇਹ ਪ੍ਰਾਪਰ ਚੱਲ ਨਹੀਂ ਰਿਹਾ ਸੀ ਪਰ ਉਸ ਸਮੇਂ ਦੇ ਪੰਜਾਬ ਦੇ ਮੁੱਖ ਮੰਤਰੀ ਗਿਆਨੀ ਜੈਲ ਸਿੰਘ ਉਹਨਾਂ ਨੇ ਉਦਮ ਕੀਤਾ ਫਰੀਦਕੋਟ ਦੇ ਵਿੱਚ 1970 ਦੇ ਵਿੱਚ ਇਹ ਮੈਡੀਕਲ ਕਾਲਜ ਚੱਲੂ ਹੋਇਆ। ਕਿਰਾਏ ਦੀਆਂ ਬਿਲਡਿੰਗਾਂ ਤੋਂ ਸ਼ੁਰੂ ਹੋਇਆ ਸਾਡਾ ਮੈਡੀਕਲ ਕਾਲਜ 50 ਸੀਟਾਂ ਤੋਂ ਸ਼ੁਰੂ ਹੋਇਆ। ਵੱਧਦਾ-ਵੱਧਾ ਹੌਲੀ-ਹੌਲੀ ਆ ਤੁਸੀਂ ਦੇਖਿਆ ਹੋਣਾ ਪੁਰਾਣੇ ਛੱਡਾਂ 'ਚ ਵੀ ਕਾਲਜ ਚੱਲਦਾ ਰਿਹਾ। ਪਰ 2012 ਦੇ ਵਿੱਚ ਜਿਹੜਾ ਅਸੀਂ ਇੱਥੇ ਜਿਹੜੀ ਨਵੀਂ ਬਿਲਡਿੰਗ ਬਣੀ। ਇਹਦਾ ਪੁਰਾਣਾ ਸ਼ੌਕਰ ਇਤਿਹਾਸ ਆ ਜਿਹੜਾ ਪਰ ਉਹਨੂੰ ਹੋਰ ਅੱਗੇ ਵਧਾਉਂਦਿਆਂ ਜਦੋਂ ਸਾਡੀ ਸਰਕਾਰ ਆਈ ਤਾਂ ਇੱਥੇ ਸਾਡੀ ਸਰਕਾਰ ਆਉਣ ਤੋਂ ਪਹਿਲਾਂ 125 ਸੀਟਾਂ ਸੀ। ਔਰ ਜਦੋਂ ਸਰਕਾਰ ਬਣੀ ਸਰਕਾਰ ਬਣਨ ਅਨਸਾਰ 25 ਸੀਟਾਂ ਦਾ ਵਾਧਾ ਹੋਇਆ ਸਵਾ 100 ਤੋਂ 150 ਸੀਟ ਹੋਈ 150 ਤੋਂ ਪਿਛਲੇ 3 ਮਹੀਨੇ ਪਹਿਲਾਂ 50 ਸੀਟਾਂ ਦਾ ਸਾਡਾ ਹੋਰ ਵਾਧਾ ਹੋਇਆ 200 ਸੀਟ ਹੋਈ ਪਰ ਅਸੀਂ ਅਪੀਲ ਕੀਤੀ ਸਰਕਾਰ ਨੂੰ ਜਾਂ ਐਮਸੀਏ ਨੂੰ ਵੀ ਕਿ ਸਾਡੇ ਕੋਲੇ ਜਿੰਨਾ ਅਸੀਂ ਕੰਮ ਕੀਤਾ ਹੈ ਜਿੱਦੇ ਵੱਡੇ ਜਿੰਨੇ ਅਸੀਂ ਡਾਕਟਰ ਭਰਤੀ ਕੀਤੇ ਹੈ ਜਿੰਨੇ ਸਾਡੇ ਡਿਪਾਰਟਮੈਂਟ ਚੱਲਦੇ ਆ ਉਹਦੇ ਅਨਸਾਰ ਜਿਹੜੇ ਸਾਡੇ ਕੋਲੇ 250 ਸੀਟਾਂ ਦਾ ਸਾਡੇ ਕੋਲੇ ਪ੍ਰਬੰਧ ਹੈ ਤੇ ਸਾਨੂੰ 250 ਸੀਟ ਦਿੱਤੀ ਜਾਵੇ। ਸੋ ਕੱਲ ਉਹ ਸਾਡੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਸਾਨੂੰ 50 ਸੀਟਾਂ ਦੀ ਹੋਰ ਮਨਜ਼ੂਰੀ ਮਿਲ ਗਈ ਆ। ਔਰ ਅਸੀਂ ਉਹਨਾਂ ਦੀ ਹੁਣੇ ਹੀ ਜਿਹੜੀ ਆ ਉਹ ਐਡਮਿਸ਼ਨ ਆ ਜਿਹੜੀ ਉਹ ਕਾਲਜ ਵਿੱਚ ਕਰਕੇ ਇਹ ਜਿਹੜਾ ਹੈਗਾ ਉਹ ਸਾਡੇ ਇਲਾਕੇ ਨੂੰ ਵੀ ਪੰਜਾਬ ਨੂੰ ਵੀ 50 ਡਾਕਟਰ ਬਣਨਾ ਬਹੁਤ ਵੱਡੀ ਗੱਲ ਹੁੰਦੀ ਹੈ। ਜੇ ਤੁਸੀਂ ਨਵਾਂ ਮੈਡੀਕਲ ਕਾਲਜ ਬਣਾਉਣਾ ਤਾਂ 50 ਸੀਟਾਂ ਹੀ ਮਿਲਦੀਆਂ ਪਹਿਲੀ ਵਾਰੀ। ਤਾਂ ਅਸੀਂ ਇੱਕ ਸੀਜ਼ਨ ਦੇ ਵਿੱਚ 100 ਸੀਟ ਵਧਾਉਣ ਦਾ ਕੰਮ ਜਾ ਰੂਏ ਆ। ਹੁਣ 2700 ਸੀਟ ਜਿਹੜੀ ਅੱਜ ਸਾਡੇ ਕੋਲੇ ਜਿਹੜੀ ਆ ਉਹ ਹੋ ਗਈ ਆ ਇਹਦੇ ਨਾਲ ਨਾਲ ਲਗਾਤਾਰ ਅਸੀਂ ਹਰ ਇੱਕ ਪੱਖ ਤੋਂ ਜਿਹੜਾ ਵਾਅਦਾ ਕੀਤਾ ਕਿਉਂਕਿ ਜਿੰਨੇ ਸਾਡੇ ਕੋਲੇ ਅੱਜ ਡਾਕਟਰ ਨੇ ਐਮ ਡੀ ਐਮ ਐਸ ਨੇ ਉਹਨਾਂ ਦੇ ਨਾਲ ਸਾਡੀਆਂ ਪੀਜੀ ਦੀਆਂ ਸੀਟਾਂ ਵਧੀਆਂ ਕਿਸੇ ਟਾਈਮ ਇੱਥੇ 9 ਸੀਟਾਂ ਹੁੰਦੀਆਂ ਸੀ ਅੱਜ 105 ਸੀਟਾਂ ਆ ਤਾਂ ਇਹ ਵੀ ਸਾਡੀ ਜਿਹੜੀ ਹੈ ਸਰਕਾਰ ਦੀ ਤੇ ਸਾਡੇ ਮੈਡੀਕਲ ਕਾਲਜ ਦੇ ਸਾਰੇ ਸਟਾਫ ਦੇ ਉਪਰਾਲੇ ਬੀਸੀ ਸਾਹਿਬ ਮੁੱਖ ਮੰਤਰੀ ਪੰਜਾਬ ਲਗਾਤਾਰ ਕਿ ਇਹ ادارے ਪੈਸੇ ਨਾਲ ਚੱਲਦੇ ਆ ਪੰਜਾਬ ਸਰਕਾਰ ਵੱਲੋਂ ਕਿਸੇ ਵੀ ਚੀਜ਼ ਵਾਸਤੇ ਜਿੱਥੇ ਵੀ ਜਿਹੜੇ ਪਿਛਲੇ 20-20 ਸਾਲਾਂ ਦੇ ਅਧੂਰੇ ਕੰਮ ਪਏ ਸੀ ਪਾਸ ਹੋਏ ਸੀ ਉਹ ਵੀ ਅਸੀਂ ਚਾਲੂ ਕੀਤੇ ਸੁਪਰ ਸਪੈਸ਼ਲ ਜਿਹੜੀ ਬਿਲਡਿੰਗ ਆਪਾਂ ਚਾਲੂ ਕੀਤੀ ਆ ਉਹ ਪਿਛਲੇ 10 ਸਾਲਾਂ ਤੋਂ ਖੰਡਰ ਬਣੀ ਹੋਈ ਸੀ ਸਰਕਾਰ ਵੱਨ ਅਨਸਾਰ ਉਹਦੇ ਚ ਚਾਲੂ ਕੀਤਾ ਔਰ ਹੁਣ ਉਹ ਜਿਹੜੀ ਉਹ ਸੁਪਰ ਸਪੈਸ਼ਲ ਬਿਲਡਿੰਗ ਆ ਪੂਰਨ ਰੂਪ ਦੇ ਵਿੱਚ ਕੰਮ ਕਰਨ ਲੱਗੀ ਆ ਮਦਰ ਚਾਈਲਡ ਬਲਾਕ ਆ ਜਿਹੜਾ ਉਹ ਤੁਸੀਂ ਵੇਖਿਆ 170 ਬெட் ਦਾ ਬੱਚਿਆਂ ਦਾ ਹਸਪਤਾਲ ਜਿਹੜਾ ਬਣਾਇਆ ਜਿਹੜਾ ਇੱਕ ਛੋਟੇ ਜਿਹੇ ਏਡੇ ਇੱਕ ਵਾਰਡ ਦੇ ਵਿੱਚ ਚੱਲਦਾ ਸੀ ਔਰ ਇੱਕ ਇੱਕ ਜਿਹੜਾ ਹੈਗਾ ਉਹ ਬெட் ਦੇ ਉੱਤੇ ਤਿੰਨ ਤਿੰਨ ਬੱਚਿਆਂ ਨੂੰ ਪਾਇਆ ਹੁੰਦਾ ਸੀ ਉਹ ਵੀ ਜਿਹੜਾ 170 ਬெட் ਦਾ ਕੀਤਾ ਵੀ ਅਸੀਂ ਨਰਸਿੰਗ ਦੀਆਂ ਜਿਹੜੀਆਂ ਅਸੀਂ ਸੀਟਾਂ ਵਧਾਈਆਂ ਔਰ ਜਿਹੜਾ ਤੁਸੀਂ ਦੇਖ ਰਹੇ ਹੋ ਲਗਾਤਾਰ 100 100 ਬெட் ਦਾ ਜਿਹੜਾ ਸਾਡਾ ਕ੍ਰਿਟੀਕਲ ਕੇਅਰ ਸੈਂਟਰ ਹੈ ਜਿਹਦੇ ਚ 50 ਸੀਟਾਂ ਸਾਨੂੰ ਭਾਰਤ ਸਰਕਾਰ ਤੋਂ ਮਿਲੀਆਂ ਸੀ ਔਰ 50 ਅਸੀਂ ਪੰਜਾਬ ਸਰਕਾਰ ਨੇ ਕਰਕੇ ਉਹ 100 ਸੀਟ ਦਾ ਸਾਡਾ ਜਿਹੜਾ ক্রিਟੀਕਲ ਕੇਅਰ ਹੈ ਉਹ ਵੀ ਸਾਡਾ ਬਣ ਕੇ ਤਿਆਰ ਹੈ ਔਰ ਹੋਰ ਵੀ ਜਿਹੜੀਆਂ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਅਸੀਂ ਲਗਾਤਾਰ ਕਰ ਰਹੇ ਹਾਂ ਔਰ ਸਾਡੇ ਕੋਲੇ ਜਿਹੜਾ ਇੱਥੇ ਡੈਂਟਲ ਕਾਲਜ ਹੈ ਨਹੀਂ ਗਵਰਨਮੈਂਟ ਤਾਂ ਦੋ ਡੈਂਟਲ ਕਾਲਜ ਗਵਰਨਮੈਂਟ ਡੈਂਟਲ ਕਾਲਜ ਵੀ ਸਰਕਾਰ ਨੇ ਖੋਲਣ ਵਾਸਤੇ ਪੂਰੀ ਤਿਆਰੀ ਕਰ ਲਈ ਹੈ ਇੱਕ ਮੈਡੀਕਲ ਕਾਲਜ 50 ਮੈਡੀਕਲ ਕਾਲਜ ਦੇ ਅੰਦਰ ਫਰੀਦਕੋਟ ਇੱਕ 50 ਬੈੱਡ ਦਾ ਟੂਰੀ ਦੇ ਵਿੱਚ ਉਹ ਵੀ ਜਿਹੜਾ ਸਰਕਾਰ ਵੱਲੋਂ ਤਿਆਰੀ ਕੀਤੀ ਗਈ ਹੈ ఫిਜ਼ੀਓਥੈਰੇਪੀ ਦੀਆਂ ਸੀਟਾਂ ਵੀ ਵਧਾਈਆਂ ਗਈਆਂ ਬਾਦਲ ਦੇ ਵਿੱਚ ਹੋਣ ਚਾਹੇ ਖਡੂਰ ਸਾਹਿਬ ਦੇ ਵਿੱਚ ਹੋਣ ਹੋਰ ਵੀ ਬਹੁਤ ਸਾਰਾ ਜਿਹੜਾ ਉਹ ਹੈਗਾ ਕੈਂਸਰ ਦਾ ਜਾਂ ਜਿਵੇਂ ਬਠਿੰਡੇ ਦੇ ਵਿੱਚ ਦੂਜਾ ਜਲਾਲਾਬਾਦ ਦੇ ਫਾਜ਼ਿਲਕਾ ਦੇ ਵਿੱਚ ਕੈਂਸਰ ਹਸਪੀਟਲ ਵੀ ਯੂਨੀਵਰਸਿਟੀ ਚਲਾ ਰਹੀ ਹੈ ਤੋਂ ਲਗਾਤਾਰ ਸਰਕਾਰ ਦੇ ਸਹਿਯੋਗ ਦੇ ਨਾਲ ਯੂਨੀਵਰਸਿਟੀ ਦੇ ਸਾਡੇ ਡਾਕਟਰਾਂ ਦੇ ਉਦਮ ਦੇ ਨਾਲ ਅਸੀਂ ਇਹ ਯੂਨੀਵਰਸਿਟੀ ਨੂੰ ਦਿਨ-ਦੁਪਹਿਰ ਰਾਤ ਚੱਪਨੀ ਤਰੱਕੀ ਵਾਲੇ ਪਾਸੇ ਲੈ ਕੇ ਜਾ ਰਹੇ ਹਾਂ ਔਰ ਸਕੈਲ ਡਵੈਲਪਮੈਂਟ ਦੇ ਜਿਹੜੇ ਕੋਰਸ ਰੁਕੇ ਹੋਏ 10 ਸਾਲ ਤੋਂ ਇੱਥੇ ਸਾਡਾ ਰੁਕਿਆ ਹੋਇਆ ਸੀ ਉਹ ਵੀ ਅਸੀਂ ਚਾਲੂ ਕਰਤੇ ਹਾਂ ਨਵੇਂ-ਨਵੇਂ ਜਿਵੇਂ ਬਹੁਤ ਸਾਰੇ ਡਿਪਲੋਮੇ ਸ਼ੁਰੂ ਕੀਤੇ ਆ 35 ਦੇ ਕਰੀਬ ਜਿਹੜੀਆਂ ਸਰਕਾਰ ਨੇ ਸਾਡੀਆਂ ਮੰਗਾ ਸੀ ਉਹ ਪਿਛਲੇ ਦਿਨੀ ਫਾਈਨਾਂਸ ਦੇ ਉੱਤੇ ਪਾਸ ਕਰ ਦਿੱਤਾ ਹੈ ਵਿੱਚੋਂ ਜਿਵੇਂ ਨਵਾਂ ਡੈਂਟਲ ਕਾਲਜ ਹੈ ਫਾਰਮੇਸੀ ਕਾਲਜ ਹੈ ਫਿਜ਼ੀਓਥੈਰੇਪੀ ਕਾਲਜ ਹੈ ਔਰ ਜਿਹੜਾ ਆਪਣਾ ਇਹ ਬਲਾਕ ਦੇ ਨਾਲ ਅਸੀਂ ਜਿਹੜਾ ਹੁਣ ਲਗਾਤਾਰ ਫੈਮਿਲੀ ਮੈਡੀਸਨ ਐਮਰਜੈਂਸੀ ਮੈਡੀਸਨ ਕ੍ਰਿਟੀਕਲ ਕੇਅਰ ਮੈਡੀਕਲ ਯੂਰੋਲੋਜੀ ਨਿਊਰੋਲੋਜੀ ਇਹ ਵਾਰਡ ਵੀ ਨਵੇਂ ਸਟੈਬਲਿਸ਼ ਕੀਤੇ ਆ ਜਿਹਦੇ ਨਾਲ ਕੋਕੇ ਬਹੁਤ ਸਾਰੇ ਪੇਸ਼ੈਂਟਾਂ ਨੂੰ ਦਿੱਲੀ ਵਰਗੇ ਸ਼ਹਿਰਾਂ ਤੇ ਜਾਂ ਚੰਡੀਗੜ੍ਹ ਪੀਜੀਆ ਜਾਣਾ ਪੈਂਦਾ ਸੀ ਔਰ ਉਹ ਜਿਹੜੇ ਪੇਸ਼ੈਂਟ ਆ ਉਹਨਾਂ ਦਾ ਇਲਾਜ ਵੀ ਅਸੀਂ ਲਗਾਤਾਰ ਇੱਥੇ ਕਰ ਰਹੇ ਆ। ਸੋ ਇਹ ਸਰਕਾਰ ਦੀ ਤੇ ਯੂਨੀਵਰਸਿਟੀ ਦੇ ਸਾਡੇ ਆ ਵੀਸੀ ਸਾਹਿਬ ਸਮੇਤ ਸਾਡੇ ਪ੍ਰਿੰਸੀਪਲ ਸਾਹਿਬ ਸਾਰਾ ਇਹਨਾਂ ਸਟਾਫ ਐਮਐਸਸੀ ਤੇ ਡਾਕਟਰ ਸੌਰਵ ਹੋਣਾਂ ਦੇ ਸਾਰਿਆਂ ਦੇ ਯੋਗਦਾਨ ਦੇ ਨਾਲ ਜਿਹੜਾ ਇਹ ਮੈਡੀਕਲ ਕਾਲਜ ਚੱਕੀ ਕਰ ਰਿਹਾ। ਮੈਂ ਫਰੀਦਕੋਟ ਵਾਸੀਆਂ ਨੂੰ ਫਿਰ ਤੋਂ ਵਧਾਈ ਦਿੰਦਾ ਤੇ ਇਹਨਾਂ ਨੇ ਇੱਕ ਚੰਗਾ ਸੁਪਨਾ ਦੇਖਿਆ ਸੀ ਪੰਜਾਬ ਦੇ ਅੰਦਰ ਪੂਰੇ ਪੰਜਾਬ ਦੇ ਲੋਕਾਂ ਨੇ ਮੁੱਖ ਮੰਤਰੀ ਭਗਵੰਤ ਨੂੰ ਸਨਮਾਨ ਬਣਾਇਆ। ਤੇ ਉਹ ਜਿਹੜਾ ਉਹ ਫਾਲ ਅੱਜ ਅਸੀਂ ਇਸ ਵਿੱਦਿਆ ਦੇ ਰੂਪ ਦੇ ਵਿੱਚ ਸਾਨੂੰ ਪ੍ਰਾਪਤ ਹੋ ਗਿਆ। ਡਾਇਰੈਕਟਰ ਆਪਾਂ ਗੱਲ ਕਰਦੇ ਆ ਕਾਲਜ। ਡਾਇਰੈਕਟਰ ਜੀ ਅਸੀਂ ਕੰਮ ਕਰਦੇ ਹਾਂ। ਤਾਂ ਜੀ ਬਟ ਹਸਪਤਾਲ ਦੇ ਜਿਹੜੇ ਹਾਲਾਤ ਐ ਉਹ ਜਦੋਂ ਤੁਸੀਂ ਸਰਕਾਰ ਚ ਨੀਤੀ ਸੱਤਾ ਚ ਨਹੀਂ ਤੁਸੀਂ ਵਾਰ-ਵਾਰ ਵਿਜ਼ਿਟ ਕਰਕੇ ਇਹ ਕਹਿੰਦੇ ਸੀ ਕਿ ਜੇ ਦੇ ਸਾਡੀ ਸਰਕਾਰ ਆਈ ਤਾਂ ਇੱਥੇ ਸੁਪਰ ਸਪੈਸ਼ਲਿਸਟ ਆ ਫਰਾਮ ਹਾਂਜੀ ਅੱਜ ਵੀ ਜਿਹੜਾ ਹਸਪਤਾਲ ਐ ਪੀਜੀਆ ਤੇ ਸਿੱਤੇ ਚੱਲਦਾ। ਸਟਾਫ ਦੀ ਕਮੀ ਕਦੋਂ ਪੂਰੀ ਹੋਏਗੀ? ਉਹਨਾਂ ਨਰਸਿੰਗ ਸਟਾਫ ਦੀ ਰਾਤ ਨੂੰ ਪੀਜੀਆ ਹੁੰਦਾ। ਇੱਕ ਇੱਕ ਮਿੰਟ ਸਟਾਫ ਜਦੋਂ ਦੀ ਸਰਕਾਰ ਆਪਣੀ ਬਣੀ ਆ 250 ਸਟਾਫ ਨਰਸ ਪਹਿਲਾਂ ਭਰਤੀ ਕੀਤੇ ਆ 229 129 ਸਟਾਫ ਨਰਸ ਬਾਅਦ ਵਿੱਚ ਭਰਤੀ ਕੀਤੇ ਆ ਤਕਰੀਬਨ 70 ਤੋਂ 80 ਡਾਕਟਰ ਆ ਜਿਹੜੇ ਐਮ ਡੀ ਐਮ ਐਸ ਉਹ ਆਪਣੇ ਭਰਤੀ ਅਸੀਂ ਕਰ ਚੁੱਕੇ ਆ ਜਿਹੜੀ ਗੱਲ ਕਿਉਂਕਿ ਇੱਕ ਅੱਧੇ ਬੰਦੇ ਸ਼ਰਾਰਤੀ ਬੰਦੇ ਵੀ ਹੁੰਦੇ ਆ ਲੋਕਾਂ ਦਾ ਤਾਂ ਜ਼ੋਰ ਲੱਗਿਆ ਹੋਇਆ ਸੀ ਮੈਡੀਕਲ ਕਾਲਜ ਬੰਦ ਹੋ ਜੇ ਇਸ ਪਾਸੇ ਵੀ ਤੁਰੇ ਹੋਏ ਸੀ ਪਰ ਅੱਜ ਤੁਸੀਂ ਜਾ ਕੇ ਦੇਖੋ ਵੀ 1700 ਬੰਦੇ ਦੀ OPD ਆ ਮੈਡੀਕਲ ਕਾਲਜ ਦੇ ਕੋਈ ਬੰਦਾ ਠੀਕ ਹੁੰਦਾ ਤਾਂ ਤਾਂ ਹੀ ਉੱਥੇ ਆਉਂਦਾ 800 ਬੰਦੇ ਦਾ ਦੇ ਬੈੱਡ ਆ ਸਾਡੇ ਕੋਲ ਤੇ ਐਕਸਟਰਾ ਬੰਦੇ ਹੁੰਦੇ ਸਾਡੇ ਕੋਲ ਕਈ ਵਾਰੀ ਸਾਨੂੰ ਵੀ ਹੁਣ ਅਸੀਂ ਹੋਰ ਵਧਾ ਰਹੇ ਹਾਂ 200 ਬੈੱਡ ਅਸੀਂ ਹੋਰ ਵਧਾਉਣ ਵਾਲੇ ਪਾਸੇ ਤੁਰੇ ਹੋਏ ਆ ਸਾਡੇ ਕੋਲੇ ਜੇ ਇੰਨੇ ਲੋਕਾਂ ਦਾ ਇਲਾਜ ਕਰਦੇ ਆ ਤਾਂ ਤਾਂ ਹੀ ਨੇ ਲੋਕ ਇਲਾਜ ਕਰਾਉਣ ਆਉਂਦੇ ਆ देखो, देखो तेरह प्रसेंट तक कहते हैं कमी कर सकते हैं पर सा देखो जहाँ तो तक आपने सुपर स्पेशलिटी की बात की प्लास्टिक सर्जरी के डॉक्टर हैं पीडिटिक सर्जरी के डॉक्टर हैं ड्राइनी कैंसर की ट्रेनिंग लेके डॉक्टर आए हुए हैं और आने वाले समय में हमारी पांच सुपर स्पेशलिटी पीजी शुरू हो जाए ऐसा नहीं है कि सुपर स्पैशलिस्ट नहीं है ये सच है

पीजी डॉक्टर्स एमबीबीएस कर चुके होते हैं एमबीबीएस करने के बाद यहाँ आते हैं उनकी ट्रेनिंग का एक हिस्सा होता है कि रात में ड्यूटी करना और वो सिर्फ अकेले नहीं होते उनके ऊपर उनका सीनियर होता है और जहाँ जरूरत पड़ती है अपना मारा फिर जो कंसल्टेंट होते हैं वो भी आ जाते हैं पी जी ड्यूटी तो लगती ही है उनकी तो ड्यूटी ही है जब तो करेंगे नहीं तो सीखेंगे कैसे